ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਾਂਗੇ ਦਾਨ ਬਾਰੇ। ਦੇਖੋ, ਦਾਨ ਦੇਣਾ ਇੱਕ ਬਹੁਤ ਵੱਡੀ ਗੱਲ ਮੰਨੀ ਜਾਂਦੀ ਹੈ ਨਾ, ਪਰ ਕੀ ਹਮੇਸ਼ਾ ਇਹ ਇੰਨਾ ਸਿੱਧਾ ਸਾਦਾ ਹੁੰਦਾ ਹੈ ਜਾਂ ਕਈ ਵਾਰ ਇਸ ਦੇ ਪਿੱਛੇ ਕੁਝ ਹੋਰ ਹੀ ਕਹਾਣੀ ਹੁੰਦੀ ਹੈ? ਚਲੋ ਅੱਜ ਇਸੇ ਗੱਲ ਦੀ ਤਹਿ ਤੱਕ ਚੱਲਦੇ ਹਾਂ ਪੰਜਾਬੀ ਸਾਹਿਤ ਦੀਆਂ ਦੋ ਬਹੁਤ ਹੀ ਖਾਸ ਕਹਾਣੀਆਂ ਦੇ ਨਾਲ।
ਤਾਂ ਸਵਾਲ ਇਹੀ ਹੈ, ਦਾਨ ਇੱਕ ਵਰਦਾਨ ਹੈ ਜਾਂ ਸਰਾਪ? ਦੇਖੋ, ਇੱਕ ਪਾਸੇ ਤਾਂ ਕਹਿੰਦੇ ਨੇ ਕਿ ਦਾਨ ਤੋਂ ਵੱਡਾ ਕੋਈ ਪੁੰਨ ਨਹੀਂ, ਪਰ ਦੂਜੇ ਪਾਸੇ ਕਈ ਵਾਰ ਇਹੀ ਦਾਨ ਸਿਰਫ ਇੱਕ ਧੋਖਾ, ਇੱਕ ਪਖੰਡ ਬਣ ਕੇ ਰਹਿ ਜਾਂਦਾ ਹੈ। ਤਾਂ ਫਿਰ ਸੱਚਾਈ ਕੀ ਹੈ? ਆਖਿਰ ਦਾਨ ਦਾ ਅਸਲੀ ਚਿਹਰਾ ਕਿਹੜਾ ਹੈ?
ਇਸ ਗੱਲ ਨੂੰ ਸਮਝਣ ਲਈ ਆਪਾਂ ਪੰਜਾਬੀ ਸਾਹਿਤ ਦੀਆਂ ਦੋ ਬਹੁਤ ਹੀ ਜ਼ਬਰਦਸਤ ਰਚਨਾਵਾਂ ਨੂੰ ਫਰੋਲਾਂਗੇ। ਪਹਿਲਾ ਹੈ ਨਾਟਕ ਬੇਬੇ ਰਾਮ ਭਜਨੀ ਤੇ ਦੂਜੀ ਹੈ ਨਿੱਕੀ ਕਹਾਣੀ ਨਾਨੀ ਦਾ ਪਿਆਰ। ਇਹਨਾਂ ਦੋਵਾਂ ਕਹਾਣੀਆਂ ਵਿੱਚ ਸਾਨੂੰ ਦਾਨ ਦੇ ਦੋ ਬਿਲਕੁਲ ਅਲੱਗ-ਅਲੱਗ ਰੂਪ ਦੇਖਣ ਨੂੰ ਮਿਲਣਗੇ। ਇੱਕ ਉਹ ਜਿਹੜਾ ਨਿਰਾਸ਼ਾ ਤੇ ਦੁੱਖ ਵਿੱਚੋਂ ਨਿਕਲਦਾ ਤੇ ਦੂਜਾ ਉਹ ਜਿਹੜਾ ਦਿਲਾਂ ਦੇ ਰਿਸ਼ਤਿਆਂ ਚੋਂ ਪੈਦਾ ਹੁੰਦਾ।
ਚਲੋ ਫਿਰ ਸ਼ੁਰੂ ਕਰਦੇ ਹਾਂ ਪਹਿਲੇ ਭਾਗ ਨਾਲ, ਮਜਬੂਰੀ ਦਾ ਦਾਨ। ਇਹ ਕਹਾਣੀ ਸਾਨੂੰ ਦਾਨ ਦੇ ਉਸ ਪਾਸੇ ਲੈ ਕੇ ਜਾਵੇਗੀ ਜਿਹੜਾ ਦਰਦ ਤੇ ਮਜਬੂਰੀ ਚੋਂ ਨਿਕਲਦਾ ਹੈ। ਕਹਾਣੀ ਹੈ ਬੇਬੇ ਰਾਮ ਭਜਨੀ ਦੀ।
ਤਾਂ ਕੌਣ ਹੈ ਬੇਬੇ ਰਾਮ ਭਜਨੀ? ਸੋਚ ਕੇ ਦੇਖੋ, ਇੱਕ ਅਜਿਹੀ ਔਰਤ ਜਿਸ ਦਾ ਇਕਲੌਤਾ ਪੁੱਤ ਇਸ ਦੁਨੀਆ 'ਚ ਨਹੀਂ ਰਿਹਾ। ਘਰਵਾਲਾ ਸ਼ਾਮਦਾਸ ਉਹ ਸ਼ਰਾਬੀ ਤੇ ਜੁਆਰੀ ਹੈ। ਯਾਨੀ ਉਸ ਦੀ ਤਾਂ ਜਿਵੇਂ ਦੁਨੀਆ ਹੀ ਉੱਜੜ ਗਈ ਹੈ। ਜ਼ਿੰਦਗੀ ਤੋਂ ਸਾਰੀ ਉਮੀਦ, ਸਾਰਾ ਮੋਹ ਖਤਮ ਹੋ ਚੁੱਕਾ ਹੈ। ਹੁਣ ਉਹ ਸਹਾਰਾ ਲੱਭਦੀ ਹੈ ਧਰਮ 'ਚ, ਦਾਨ ਪੁੰਨ 'ਚ।
ਜਦੋਂ ਉਸ ਨੂੰ ਲੱਗਦਾ ਹੈ ਕਿ ਉਸ ਦੀ ਜ਼ਿੰਦਗੀ 'ਚ ਕੁਝ ਨਹੀਂ ਬਚਿਆ, ਤਾਂ ਉਹ ਇੱਕ ਵੱਡਾ ਫੈਸਲਾ ਕਰਦੀ ਹੈ। ਉਹ ਆਪਣਾ ਸਭ ਕੁਝ, ਘਰ, ਗਹਿਣੇ, ਸਾਰਾ ਸਮਾਨ ਦਾਨ ਕਰਕੇ ਤੀਰਥ ਯਾਤਰਾ ਤੇ ਜਾਣ ਦਾ ਸੋਚ ਲੈਂਦੀ ਹੈ। ਪਰ ਇੱਥੇ ਇੱਕ ਗੱਲ ਸਮਝਣ ਵਾਲੀ ਹੈ, ਉਸ ਦਾ ਮਕਸਦ ਕਿਸੇ ਦਾ ਭਲਾ ਕਰਨਾ ਨਹੀਂ, ਸਗੋਂ ਆਪਣੀ ਇਸ ਦੁਖੀ ਜ਼ਿੰਦਗੀ ਤੋਂ ਭੱਜਣਾ ਹੈ। ਉਸ ਦੇ ਲਈ ਇਹ ਦਾਨ ਇੱਕ ਛੁਟਕਾਰਾ ਹੈ, ਇੱਕ ਐਸਕੇਪ ਹੈ।
ਤੇ ਜਦੋਂ ਕੋਈ ਇਨਸਾਨ ਇੰਨਾ ਟੁੱਟਿਆ ਹੋਵੇ ਤਾਂ ਉਸ ਦੀ ਕਮਜ਼ੋਰੀ ਦਾ ਫਾਇਦਾ ਚੁੱਕਣ ਵਾਲੇ ਵੀ ਆ ਜਾਂਦੇ ਨੇ। ਸਭ ਤੋਂ ਪਹਿਲਾਂ ਆਉਂਦਾ ਇੱਕ ਸਾਧੂ। ਪਹਿਲਾਂ ਤਾਂ ਉਹ ਮਿੱਠੀਆਂ-ਮਿੱਠੀਆਂ ਗੱਲਾਂ ਕਰਦਾ, ਉਸ ਦੇ ਪਿਛਲੇ ਜਨਮ ਦੇ ਚੰਗੇ ਕੰਮ ਗਿਣਾਉਂਦਾ। ਫਿਰ ਜਦੋਂ ਉਸ ਨੂੰ ਭਰੋਸਾ ਹੋ ਜਾਂਦਾ ਤਾਂ ਉਹ ਮੰਗਦਾ ਹੈ ਉਸ ਦੇ ਪਤੀ ਦਾ ਮਹਿੰਗਾ ਦੁਸ਼ਾਲਾ। ਫਿਰ ਇੱਕ ਕਹਾਣੀ ਘੜਦਾ ਹੈ ਕਿ ਉਸ ਦਾ ਪਵਿੱਤਰ ਸ਼ੰਖ ਟੁੱਟ ਗਿਆ ਹੈ ਤੇ ਉਸ ਨੂੰ ਠੀਕ ਕਰਾਉਣ ਲਈ ਸੋਨਾ ਚਾਹੀਦਾ ਹੈ, ਤੇ ਬੇਬੇ ਰਾਮ ਭਜਨੀ ਨੂੰ ਮਜਬੂਰ ਕਰ ਦਿੰਦਾ ਹੈ ਆਪਣੀਆਂ ਸੋਨੇ ਦੀਆਂ ਵਾਲੀਆਂ ਵੀ ਦਾਨ ਕਰਨ ਲਈ।
ਤੇ ਜਦੋਂ ਬੇਬੇ ਰਾਮ ਭਜਨੀ ਥੋੜ੍ਹਾ ਸੋਚਦੀ ਹੈ, ਥੋੜ੍ਹਾ ਝਿਜਕਦੀ ਹੈ, ਤਾਂ ਉਹ ਸਾਧੂ ਇੱਕ ਲਾਈਨ ਬੋਲਦਾ ਹੈ ਜੋ ਸਭ ਕੁਝ ਬਦਲ ਦਿੰਦੀ ਹੈ: "ਦਾਨ ਵਿੱਚ ਵਿਚਾਰ ਕਰਨਾ ਮਾੜਾ ਹੁੰਦਾ ਹੈ।" ਇਹ ਸਿਰਫ ਇੱਕ ਲਾਈਨ ਨਹੀਂ ਹੈ, ਇਹ ਇੱਕ ਤਰ੍ਹਾਂ ਦਾ ਭਾਵਨਾਤਮਕ ਬਲੈਕਮੇਲ ਹੈ। ਧਰਮ ਦੇ ਨਾਂ ਤੇ ਉਸ ਦੇ ਮਨ 'ਚ ਇੱਕ ਡਰ, ਇੱਕ ਦੋਸ਼ ਭਰ ਦਿੱਤਾ ਜਾਂਦਾ ਹੈ ਤਾਂ ਕਿ ਉਹ ਕੋਈ ਸਵਾਲ ਹੀ ਨਾ ਪੁੱਛ ਸਕੇ।
ਖੈਰ, ਸਾਧੂ ਤਾਂ ਆਪਣਾ ਕੰਮ ਕਰਕੇ ਚਲਾ ਗਿਆ। ਹੁਣ ਵਾਰੀ ਆਂਦੀ ਹੈ ਇੱਕ ਲਾਲਚੀ ਪਾਂਧੇ ਦੀ, ਯਾਨੀ ਪੁਜਾਰੀ ਦੀ। ਉਹ ਆਉਂਦਾ ਹੈ ਦਾਨ ਨੂੰ ਰਸਮੀ ਰੂਪ ਦੇਣ ਲਈ। ਬਕਾਇਦਾ ਮੰਤਰ ਪੜ੍ਹੇ ਜਾਂਦੇ ਨੇ ਤੇ ਉਸ ਦਾ ਘਰ, ਕੱਪੜੇ, ਬਚੇ-ਖੁਚੇ ਗਹਿਣੇ ਸਭ ਕੁਝ ਦਾਨ ਵਿੱਚ ਚਲਾ ਜਾਂਦਾ ਹੈ। ਹੁਣ ਬੇਬੇ ਰਾਮ ਭਜਨੀ ਸੱਚਮੁੱਚ ਖਾਲੀ ਹੱਥ ਰਹਿ ਜਾਂਦੀ ਹੈ।
ਹੁਣ ਆਉਂਦੇ ਹਾਂ ਕਹਾਣੀ ਦੇ ਦੂਜੇ ਭਾਗ ਤੇ, ਇੱਕ ਕੌੜਾ ਸੱਚ। ਜਦੋਂ ਬੇਬੇ ਨੂੰ ਲੱਗਦਾ ਹੈ ਕਿ ਚਲੋ ਸਭ ਕੁਝ ਦਾਨ ਕਰਕੇ ਮਨ ਨੂੰ ਸ਼ਾਂਤੀ ਮਿਲੀ, ਮੁਕਤੀ ਦਾ ਰਾਹ ਮਿਲ ਗਿਆ, ਠੀਕ ਉਸੇ ਵੇਲੇ ਉਸ ਦੇ ਸਾਹਮਣੇ ਇੱਕ ਅਜਿਹੀ ਸੱਚਾਈ ਆਂਦੀ ਹੈ ਜੋ ਉਸ ਦੇ ਪੈਰਾਂ ਹੇਠੋਂ ਜ਼ਮੀਨ ਕੱਢ ਦਿੰਦੀ ਹੈ।
ਹੁੰਦਾ ਕੀ ਹੈ, ਜਿਵੇਂ ਹੀ ਉਹ ਦਾਨ ਪੁੰਨ ਦੀਆਂ ਸਾਰੀਆਂ ਰਸਮਾਂ ਪੂਰੀਆਂ ਕਰਦੀ ਹੈ, ਉਸ ਦਾ ਪਤੀ ਸ਼ਾਮਦਾਸ ਆਪਣੇ ਦੋ ਹੋਰ ਦੋਸਤਾਂ ਨਾਲ ਘਰ ਆ ਜਾਂਦਾ ਹੈ। ਕਿਸ ਲਈ? ਜੂਆ ਖੇਡਣ ਲਈ। ਸੋਚੋ, ਜਿਸ ਘਰ ਨੂੰ ਉਸਨੇ ਹੁਣੇ-ਹੁਣੇ ਪਵਿੱਤਰ ਕੰਮ ਲਈ ਦਾਨ ਕੀਤਾ ਹੈ, ਉਸੇ ਥਾਂ ਤੇ ਹੁਣ ਜੂਏ ਦੀ ਮਹਿਫਿਲ ਸੱਜਣ ਵਾਲੀ ਹੈ।
ਪਰ ਜਿਹੜੇ ਦੋ ਬੰਦੇ ਉਸ ਦੇ ਪਤੀ ਨਾਲ ਆਏ ਸੀ, ਉਹਨਾਂ ਵਿੱਚ ਇੱਕ ਚਿਹਰਾ ਜਾਣਿਆ ਪਛਾਣਿਆ ਸੀ। ਇੱਕ ਅਜਿਹਾ ਚਿਹਰਾ ਜਿਸ ਨੂੰ ਦੇਖ ਕੇ ਬੇਬੇ ਰਾਮ ਭਜਨੀ ਦੇ ਹੋਸ਼ ਉੱਡ ਗਏ।
ਉਹ ਸੀ ਉਸੇ ਪਾਂਧੇ ਦਾ ਆਪਣਾ ਪੁੱਤਰ। ਜੀ ਹਾਂ, ਉਹੀ ਪਾਂਧਾ ਜਿਸਨੇ ਹੁਣੇ-ਹੁਣੇ ਮੰਤਰ ਪੜ੍ਹ ਕੇ ਉਸ ਦਾ ਸਾਰਾ ਘਰ-ਬਾਰ ਦਾਨ 'ਚ ਲਿਆ ਸੀ। ਉਸੇ ਦਾ ਮੁੰਡਾ ਹੁਣ ਇੱਥੇ ਜੂਆ ਖੇਡਣ ਆਇਆ ਸੀ।
ਉਸ ਵੇਲੇ ਬੇਬੇ ਰਾਮ ਭਜਨੀ ਦੇ ਮੂੰਹੋਂ ਨਿਕਲਦਾ ਹੈ, "ਘੋਰ ਕਲਯੁੱਗ ਆ ਗਿਆ, ਪਿਓ ਪੁਰੋਹਤ ਤੇ ਪੁੱਤ ਜੁਆਰੀਆ।" ਇਹ ਦਾਨ ਵੀ ਧੋਖਾ, ਫਰੇਬ, ਪਖੰਡ, ਇਹ ਉਸ ਦੇ ਦਿਲ ਦੀ ਚੀਕ ਸੀ। ਉਸ ਨੂੰ ਇੱਕ ਪਲ ਵਿੱਚ ਸਮਝ ਆ ਗਿਆ ਕਿ ਉਸ ਦਾ ਸਾਰਾ ਤਿਆਗ, ਸਾਰਾ ਦਾਨ ਸਭ ਬੇਕਾਰ ਗਿਆ। ਜਿਸ ਪੈਸੇ ਨੂੰ ਉਸਨੇ ਧਰਮ ਦੇ ਕੰਮ ਲਈ ਦਿੱਤਾ ਸੀ, ਉਹ ਹੁਣ ਜੂਏ 'ਚ ਉੱਡਣ ਵਾਲਾ ਸੀ। ਇਹ ਦਾਨ ਉਸ ਦੇ ਲਈ ਵਰਦਾਨ ਨਹੀਂ, ਸਗੋਂ ਇੱਕ ਸਰਾਪ ਸਾਬਿਤ ਹੋਇਆ।
ਤਾਂ ਇਹ ਸੀ ਦਾਨ ਦਾ ਇੱਕ ਚਿਹਰਾ। ਹੁਣ ਚੱਲਦੇ ਹਾਂ ਤੀਜੇ ਭਾਗ ਵੱਲ, ਸਬੰਧਾਂ ਦਾ ਤੋਹਫ਼ਾ। ਬੇਬੇ ਰਾਮ ਭਜਨੀ ਦੀ ਇਸ ਨਿਰਾਸ਼ਾ ਭਰੀ ਕਹਾਣੀ ਤੋਂ ਬਾਅਦ ਆਓ ਹੁਣ ਇੱਕ ਬਿਲਕੁਲ ਵੱਖਰੀ ਦੁਨੀਆ ਵਿੱਚ ਚੱਲੀਏ। ਇੱਥੇ ਦਾਨ ਦਾ ਮਤਲਬ ਪੈਸਾ ਜਾਂ ਚੀਜ਼ਾਂ ਨਹੀਂ, ਬਲਕਿ ਦਿਲਾਂ ਦਾ ਜੁੜਨਾ ਹੈ। ਇਹ ਉਹ ਤੋਹਫ਼ਾ ਹੈ ਜੋ ਸਰਹੱਦਾਂ ਨੂੰ ਵੀ ਮਿਟਾ ਦਿੰਦਾ ਹੈ।
ਇਸ ਕਹਾਣੀ ਵਿੱਚ ਅਸੀਂ ਮਿਲਾਂਗੇ ਰੋਹਿਤ ਨੂੰ। ਰੋਹਿਤ ਜਲੰਧਰ, ਯਾਨੀ ਭਾਰਤ ਤੋਂ ਪਾਕਿਸਤਾਨ ਦੇ ਲਾਹੌਰ ਸ਼ਹਿਰ ਆਇਆ ਹੈ। ਕਿਉਂ? ਆਪਣਾ ਜੱਦੀ ਘਰ ਦੇਖਣ, ਆਪਣੀਆਂ ਜੜ੍ਹਾਂ ਨੂੰ ਲੱਭਣ।
ਤੇ ਲਾਹੌਰ ਪਹੁੰਚਦੇ ਹੀ ਰੋਹਿਤ ਨਾਲ ਕੁਝ ਅਜਿਹਾ ਹੁੰਦਾ ਹੈ ਜਿਸ ਦੀ ਉਸਨੇ ਕਲਪਨਾ ਵੀ ਨਹੀਂ ਕੀਤੀ ਸੀ। ਆਜ਼ਮ ਮਾਰਕੀਟ ਵਿੱਚ ਇੱਕ ਦੁਕਾਨਦਾਰ ਉਸ ਕੋਲੋਂ ਪੈਸੇ ਲੈਣ ਤੋਂ ਹੀ ਮਨ੍ਹਾ ਕਰ ਦਿੰਦਾ ਹੈ, ਕਿਉਂਕਿ ਉਸ ਨੂੰ ਰੋਹਿਤ ਵਿੱਚ ਆਪਣੇ ਮਰਹੂਮ ਭਰਾ ਦਾ ਚਿਹਰਾ ਦਿਸਦਾ ਹੈ। ਇੱਕ ਟਾਂਗੇ ਵਾਲਾ ਬਿਨਾਂ ਕਿਰਾਇਆ ਲਏ ਉਸ ਨੂੰ ਉਸ ਦਾ ਜੱਦੀ ਘਰ ਲੱਭਣ ਵਿੱਚ ਮਦਦ ਕਰਦਾ ਹੈ। ਜਿੱਥੇ ਵੀ ਉਹ ਦੱਸਦਾ ਹੈ ਕਿ ਉਹ ਜਲੰਧਰ ਤੋਂ ਆਇਆ ਹੈ, ਅਜਨਬੀ ਲੋਕ ਵੀ ਉਸ ਨਾਲ ਪਰਿਵਾਰ ਵਾਂਗ ਪੇਸ਼ ਆਉਂਦੇ ਨੇ। ਇੱਥੇ ਕੋਈ ਤਰਸ ਨਹੀਂ, ਸਿਰਫ ਇੱਕ ਸਾਂਝ, ਇੱਕ ਅਪਣਾਪਨ ਹੈ।
ਉਹੀ ਟਾਂਗੇ ਵਾਲਾ ਇੱਕ ਬਹੁਤ ਖੂਬਸੂਰਤ ਗੱਲ ਕਹਿੰਦਾ ਹੈ, "ਕੀ ਹੋਇਆ ਸਾਡੇ ਮੁਲਕ ਵੰਡੇ ਗਏ ਨੇ, ਸਾਡੇ ਅੰਦਰ ਧੜਕਦੇ ਦਿਲ ਇੱਕ ਨੇ।" ਤੇ ਇਹੀ ਇੱਕ ਲਾਈਨ ਇਸ ਪੂਰੀ ਕਹਾਣੀ ਦਾ ਸਾਰ ਹੈ ਕਿ ਦੇਸ਼ ਭਾਵੇਂ ਵੰਡੇ ਗਏ, ਪਰ ਲੋਕਾਂ ਦੇ ਦਿਲ ਅੱਜ ਵੀ ਜੁੜੇ ਹੋਏ ਨੇ। ਤੇ ਇਹੀ ਜਿਹੜਾ ਦਿਲ ਦਾ ਰਿਸ਼ਤਾ ਹੈ, ਉਹੀ ਇਸ ਕਹਾਣੀ ਦਾ ਅਸਲੀ ਦਾਨ ਹੈ।
ਚੌਥਾ ਭਾਗ, ਇੱਕ ਦਾਦੇ ਦੀ ਜਿਉਂਦੀ ਜਾਗਦੀ ਵਿਰਾਸਤ। ਹੁਣ ਰੋਹਿਤ ਦੀ ਇਹ ਯਾਤਰਾ ਉਸ ਮੋੜ ਤੇ ਪਹੁੰਚਦੀ ਹੈ ਜਿੱਥੇ ਸਭ ਤੋਂ ਵੱਡਾ ਭਾਵੁਕ ਪਲ ਆਉਣਾ ਹੈ। ਉਹ ਆਪਣੇ ਦਾਦਾ ਜੀ ਦੇ ਘਰ ਦੇ ਦਰਵਾਜ਼ੇ ਤੇ ਪਹੁੰਚ ਚੁੱਕਾ ਹੈ।
ਆਖਿਰਕਾਰ ਰੋਹਿਤ ਆਪਣੇ ਜੱਦੀ ਘਰ ਪਹੁੰਚ ਜਾਂਦਾ ਹੈ। ਉਸ ਘਰ ਦਾ ਹੁਣ ਵਾਲਾ ਮਾਲਕ ਹੈ ਪਰਵੇਜ਼।
ਪਰਵੇਜ਼ ਉਸ ਦਾ ਬੜੇ ਪਿਆਰ ਨਾਲ ਸਵਾਗਤ ਕਰਦਾ ਹੈ, ਉਸ ਨੂੰ ਅੰਦਰ ਬਿਠਾਉਂਦਾ ਹੈ। ਪਰ ਫਿਰ ਅਚਾਨਕ ਹੀ ਪਰਵੇਜ਼ ਦਾ ਰਵੱਈਆ ਇੱਕਦਮ ਬਦਲ ਜਾਂਦਾ ਹੈ।
ਉਹ ਇੱਕਦਮ ਗੁੱਸੇ ਵਿੱਚ ਚੀਕਦਾ ਹੈ, "ਉੱਠ ਇੱਥੋਂ, ਪਾਜੀ ਕਿਸੇ ਥਾਂ ਦਾ, ਤੇਰੀ ਹਿੰਮਤ ਕਿੱਦਾਂ ਪਈ ਇਸ ਘਰ ਵਿੱਚ ਐਦਾਂ ਆਉਣ ਦੀ?" ਰੋਹਿਤ ਤਾਂ ਬਿਲਕੁਲ ਹੈਰਾਨ, ਪਰੇਸ਼ਾਨ, ਉਸ ਨੂੰ ਸਮਝ ਹੀ ਨਹੀਂ ਆਉਂਦਾ ਕਿ ਆਖਿਰ ਉਸ ਕੋਲੋਂ ਕੀ ਗਲਤੀ ਹੋ ਗਈ।
ਪਰ ਅਸਲ ਵਿੱਚ ਇਹ ਸਿਰਫ ਇੱਕ ਨਾਟਕ ਸੀ। ਪਤਾ ਲੱਗਦਾ ਹੈ ਕਿ ਪਰਵੇਜ਼ ਤਾਂ ਇੱਕ ਸਥਾਨਕ ਐਕਟਰ ਹੈ ਤੇ ਉਹ ਇਲਾਕੇ ਵਿੱਚ ਰੋਹਿਤ ਦੇ ਦਾਦਾ ਪੰਡਿਤ ਕਰਮਚੰਦ ਦਾ ਕਿਰਦਾਰ ਨਿਭਾਉਣ ਲਈ ਮਸ਼ਹੂਰ ਹੈ। ਉਹ ਤਾਂ ਸਿਰਫ ਆਪਣੇ ਅੰਦਾਜ਼ ਵਿੱਚ, ਆਪਣੇ ਦਾਦੇ ਦੇ ਰੋਬ ਵਾਲੇ ਅੰਦਾਜ਼ ਵਿੱਚ ਉਸ ਨੂੰ ਜੀ ਆਇਆਂ ਨੂੰ ਕਹਿ ਰਿਹਾ ਸੀ। ਇਹ ਸੀ ਉਸ ਦਾ ਪਿਆਰ ਦੇਣ ਦਾ, ਆਪਣਾਪਨ ਦੇਣ ਦਾ ਅਨੋਖਾ ਤਰੀਕਾ।
ਤਾਂ ਹੁਣ ਆਉਂਦੇ ਹਾਂ ਪੰਜਵੇਂ ਤੇ ਆਖਰੀ ਭਾਗ ਤੇ, ਦੇਣ ਦਾ ਅਸਲ ਮੁੱਲ। ਆਪਾਂ ਦੋ ਕਹਾਣੀਆਂ ਦੇਖੀਆਂ, ਇੱਕ ਪਾਸੇ ਦਾਨ ਦੇ ਨਾਂ ਤੇ ਧੋਖਾ ਤੇ ਦੂਜੇ ਪਾਸੇ ਪਿਆਰ ਦੇ ਉਹ ਤੋਹਫੇ ਜਿਨ੍ਹਾਂ ਦੀ ਕੋਈ ਕੀਮਤ ਨਹੀਂ ਲਈ ਜਾ ਸਕਦੀ। ਤਾਂ ਫਿਰ ਅਸਲ 'ਚ ਦੇਣ ਦਾ ਮਤਲਬ ਕੀ ਹੈ?
ਜੇਕਰ ਆਪਾਂ ਦੋਵਾਂ ਕਹਾਣੀਆਂ ਨੂੰ ਆਹਮਣੇ-ਸਾਹਮਣੇ ਰੱਖ ਕੇ ਦੇਖੀਏ ਤਾਂ ਸਭ ਸਾਫ਼ ਹੋ ਜਾਂਦਾ ਹੈ। ਬੇਬੇ ਰਾਮ ਭਜਨੀ ਦੇ ਕੇਸ ਵਿੱਚ ਦਾਨ ਦਾ ਮਕਸਦ ਸੀ ਨਿਰਾਸ਼ਾ ਤੋਂ ਛੁਟਕਾਰਾ ਪਾਉਣਾ ਤੇ ਨਤੀਜਾ ਨਿਕਲਿਆ ਧੋਖਾ ਤੇ ਬਰਬਾਦੀ। ਇਹ ਇੱਕ ਤਰ੍ਹਾਂ ਦਾ ਸੌਦਾ ਸੀ। ਪਰ ਨਾਨੀ ਦਾ ਪਿਆਰ ਕਹਾਣੀ ਵਿੱਚ ਮਕਸਦ ਸੀ ਦਿਲਾਂ ਦਾ ਜੁੜਨਾ, ਆਪਣੀਆਂ ਜੜ੍ਹਾਂ ਨੂੰ ਮਿਲਣਾ ਤੇ ਨਤੀਜਾ ਨਿਕਲਿਆ ਪਿਆਰ ਤੇ ਆਪਣਾਪਣ। ਇਸ ਦਾ ਮਤਲਬ ਸਾਫ਼ ਹੈ, ਅਸਲ ਗੱਲ ਚੀਜ਼ ਦੀ ਨਹੀਂ, ਚੀਜ਼ ਦੇਣ ਦੇ ਪਿੱਛੇ ਦੀ ਨੀਅਤ ਦੀ ਹੁੰਦੀ ਹੈ।
ਅਤੇ ਇਸ ਪੂਰੀ ਗੱਲ ਦਾ ਸਿਖਰ ਆਉਂਦਾ ਹੈ ਕਹਾਣੀ ਦੇ ਅਖੀਰ ਵਿੱਚ, ਜਦੋਂ ਰੋਹਿਤ ਦੇ ਨਾਨਕਾ ਪਿੰਡ ਦੀ ਇੱਕ ਬਜ਼ੁਰਗ ਔਰਤ ਉਸ ਨੂੰ ਸੰਤਰਿਆਂ ਦਾ ਇੱਕ ਥੈਲਾ ਦਿੰਦੀ ਹੈ ਤੇ ਕਹਿੰਦੀ ਹੈ, "ਨਾਨੀ ਦਾ ਪਿਆਰ ਲੈਂਦਾ ਜਾ।" ਸੋਚੋ, ਇਹ ਸਿਰਫ ਸੰਤਰੇ ਨਹੀਂ ਸਨ, ਇਹ ਪੂਰੀਆਂ ਪੀੜ੍ਹੀਆਂ ਦਾ ਪਿਆਰ ਸੀ, ਇੱਕ ਵਿਰਾਸਤ ਸੀ ਜੋ ਸਰਹੱਦਾਂ ਦੀਆਂ ਲਕੀਰਾਂ ਨੂੰ ਪਾਰ ਕਰਕੇ ਉਸ ਤੱਕ ਪਹੁੰਚ ਰਿਹਾ ਸੀ। ਸ਼ਾਇਦ ਦੇਣ ਦਾ ਅਸਲੀ ਮਤਲਬ ਇਹੀ ਹੈ।